ਜੈ ਸ਼੍ਰੀ ਕ੍ਰਿਸ਼ਨਾ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਉਣ ਲੱਗੇ ਹਾਂ ਸ਼ਾਹੀ ਪਨੀਰ ਦੀ ਸਬਜ਼ੀ। ਸਭ ਤੋਂ ਪਹਿਲਾਂ ਤੁਹਾਨੂੰ ਪਨੀਰ ਫਟਣਾ ਦੱਸਦੇ ਹਾਂ ਵੀ ਕਿਵੇਂ ਆਪਾਂ ਦੁੱਧ ਤੋਂ ਪਨੀਰ ਬਣਾਉਣੇ ਆ। ਇਹ ਆਪਾਂ ਡੱਬੂ ਨੂੰ ਥੋੜ੍ਹਾ ਜਿਹਾ ਗਿੱਲਾ ਕਰ ਲਿਆ ਵੀ ਦੁੱਧ ਨੀਚੇ ਨਾ ਲੱਗੇ। ਉਹ ਤੋਂ ਬਾਅਦ ਆਪਾਂ ਇਹ 2 ਲੀਟਰ ਦੁੱਧ ਪਾ ਦਾਂਗੇ। ਗਾਂ ਦਾ ਦੁੱਧ ਹੈ ਇਹ। ਦੇਖਦੇ ਹਾਂ ਆਪਾਂ ਇਹ 2 ਲੀਟਰ ਚੋਂ ਕਿੰਨਾ ਪਨੀਰ ਨਿਕਲਦਾ। ਕਈ ਕਹਿੰਦੇ ਨੇ ਗਾਂ ਦੇ ਦੁੱਧ ਤੋਂ ਜ਼ਿਆਦਾ ਨਿਕਲਦਾ ਹੈ, ਕਈ ਕਹਿੰਦੇ ਨੇ ਮੱਝ ਦੇ ਦੁੱਧ ਤੋਂ। ਅੱਜ ਤੁਹਾਨੂੰ ਪਤਾ ਲੱਗ ਜੂ ਵੀ ਇਹ ਗਾਂ ਦੇ ਦੁੱਧ ਚੋਂ ਕਿੰਨਾ ਪਨੀਰ ਨਿਕਲਦਾ ਹੈ। ਆਨ ਕਰਤਾ ਆਪਾਂ। ਹੁਣ ਇਹਨੂੰ ਗਰਮ ਹੋਣ ਤੱਕ ਉਬਾਲੀ ਆ ਜਾਣ ਦੋ, ਫਿਰ ਤੁਹਾਨੂੰ ਦੱਸਦੇ ਹਾਂ। ਹਾਂਜੀ, ਇਹ ਦੁੱਧ ਨੂੰ ਦੇਖੋ ਉਬਾਲੀ ਆ ਗਈ। ਬਸ ਵਿੱਚ ਵਿੱਚ ਆਪਾਂ ਹਿਲਾਉਂਦੇ ਰਹਿਣਾ ਗਾ, ਕਿਉਂ ਨੀਚੇ ਨਾ ਲੱਗ ਜੇ। ਹੁਣ ਉਬਾਲੀ ਆ ਗਈ ਦੇਖੋ। ਆ ਵਿਨੇਗਰ ਦਾ ਸਿਰਕਾ, ਇਹ ਵਾਈਟ ਸਿਰਕਾ, ਇੱਕ ਇੱਕ ਚਮਚਾ ਨਾ ਐਵੇਂ ਪਾਉਂਦੇ ਰਹੋ, ਨਾਲ ਥੋੜ੍ਹਾ ਥੋੜ੍ਹਾ ਹਿਲਾਉਂਦੇ ਰਹੋ। ਇਹ ਇੰਡੈਕਸਰ ਅੱਜ ਮੈਂ ਕੱਢ ਰੱਖਿਆ ਵਿਹੜੇ ਦੇ ਵਿੱਚ ਬਾਹਰ, ਅੰਦਰ ਗਰਮੀ ਬਹੁਤ ਹੈ ਰਸੋਈ 'ਚ। ਦੁੱਧ ਆਪਣਾ ਫਟਣਾ ਤਿਆਰ ਹੋ ਗਿਆ, ਦੇਖੋ ਫਟਣ ਲੱਗ ਗਿਆ ਥੋੜ੍ਹਾ ਥੋੜ੍ਹਾ। ਸਿਰਕਾ ਪਾ ਕੇ ਨਾ ਨਾਲ ਦੀ ਨਾਲ ਫੇਰੀ ਜਾਇਓ ਚਮਚ ਨੂੰ, ਜਦ ਮਿਕਸ ਹੋ ਜਾਂਦਾ ਵਿਨੇਗਰ ਇਹਦੇ ਵਿੱਚ, ਦੁੱਧ ਦੇ ਵਿੱਚ। ਸਾਰਾ ਇਕੱਠਾ ਨਾ ਪਾਇਓ ਸਿਰਕੇ ਨੂੰ, ਨਹੀਂ ਤਾਂ ਫਿਰ ਦੁੱਧ ਫਟਦਾ ਨਹੀਂ ਹੈਗਾ। ਵਿਚਾਲੋਂ ਜੇ ਥੋੜ੍ਹਾ ਜਿਹਾ ਪਨੀਰ ਫਟ ਕੇ ਬਾਕੀ ਦੁੱਧ ਐਂ ਪਿਆ ਰਹਿੰਦਾ। ਇਸ ਤਰ੍ਹਾਂ ਥੋੜ੍ਹਾ ਚਮਚ ਨਾਲ ਇਸ ਤਰ੍ਹਾਂ ਪਾਈ ਜਾਓ। ਜੇ ਆਪਣੇ ਕੋਲੇ ਸਿਰਕਾ ਨਹੀਂ ਹੈਗਾ ਤਾਂ ਆਪਾਂ ਨਿੰਬੂ ਹੋਵੇ, ਨਿੰਬੂ, ਦੋ ਨਿੰਬੂ ਨਿਚੋੜ ਲਓ, ਉਹਨਾਂ ਦਾ ਰਸ ਕੱਢ ਸਕਦੇ ਹਾਂ। ਆਹ ਦੇਖੋ, ਆਹ ਦੇਖੋ ਜੀ, ਪਾਣੀ ਆਪਣਾ ਅਲੱਗ ਹੋ ਗਿਆ ਤੇ ਪਨੀਰ ਆਪਣਾ ਅਲੱਗ ਹੋ ਗਿਆ। ਹੁਣ ਚੰਗੀ ਤਰ੍ਹਾਂ ਦੋਨੋਂ ਹੀ ਚੀਜ਼ਾਂ ਅਲੱਗ-ਅਲੱਗ ਹੋ ਗਈਆਂ। ਇਹਨੂੰ ਆਪਾਂ ਛਾਣ ਲਾਂਗੇ।
ਆ ਦੇਖੋ ਜੀ, ਹੁਣ ਆਪਣਾ ਇਹ ਪਾਣੀ ਜਾਂ ਦੁੱਧ ਦਾ ਅਲੱਗ ਹੋ ਗਿਆ ਤੇ ਪਨੀਰ ਆਪਣਾ ਨਿਕੜਿਆ ਆ। ਹੁਣ ਆਪਾਂ ਇਹਨੂੰ ਛਾਣਨੀ ਦੇ ਵਿੱਚ ਪਾ ਕੇ ਨਾ ਦੋ ਤਿੰਨ ਪਾਣੀ ਸਾਫ਼ ਕੱਢ ਲਾਂਗੇ। ਜਿਹੜਾ ਆਪਣਾ ਸਿਰਕੇ ਦਾ ਵਿੱਚ ਖੱਟਾਪਣ ਹੈ, ਉਹ ਨਿਕਲ ਜੂਗਾ। ਆ ਦੇਖੋ। ਆ ਦੇਖੋ, 2 ਲੀਟਰ ਗਾਂ ਦਾ ਦੁੱਧ ਤੀ। ਮੱਝ ਦਾ ਮੈਨੂੰ ਪਤਾ ਨਹੀਂ ਕਿੰਨਾ ਕੁ ਪਨੀਰ ਨਿਕਲਦਾ, ਕਿਉਂਕਿ ਅਸੀਂ ਗਾਂ ਦਾ ਹੀ ਕੱਢਦੇ ਹਾਂ ਜ਼ਿਆਦਾਤਰ। ਗਾਂ ਰੱਖੀ ਹੋਈ ਹੈ। 2 ਲੀਟਰ ਦੇ ਵਿੱਚੋਂ ਤਕਰੀਬਨ ਅੱਧਾ ਕੁ ਕਿਲੋ ਹੋਣਾ। ਹਾਂ, ਅੱਧਾ ਕਿਲੋ ਪਨੀਰ ਨਿਕਲਿਆ 2 ਲੀਟਰ ਦੁੱਧ ਦੇ ਵਿੱਚੋਂ ਗਾਂ ਦੇ। ਹੁਣ ਆਪਾਂ ਇਹਦੇ ਤਿੰਨ ਚਾਰ ਪਾਣੀ ਕੱਢ ਲਾਂਗੇ, ਕਿਉਂਕਿ ਇਹਦਾ ਖੱਟਾਪਣ ਹੈ ਜਿਹੜਾ। ਪਨੀਰ ਆਪਾਂ ਹੁਣ ਪੌਣੇ 'ਚ ਪਾ ਕੇ ਰੱਖਤਾ। ਹੁਣ ਆਪਾਂ ਕਰਨ ਲੱਗੇ ਹਾਂ ਮਸਾਲਾ ਤਿਆਰ। ਪੰਜ ਛੇ ਆਪਾਂ ਪਿਆਜ਼ ਲੈ ਲਏ ਤੇ ਦੋ ਟਮਾਟਰ ਲੈ ਲਏ ਤੇ ਥੋੜੇ ਜਿਹੇ ਲੈ ਲਿਆ ਲਸਣ। ਹੁਣ ਆਪਾਂ ਇਹਨੂੰ ਮਸਾਲੇ ਨੂੰ ਤਿਆਰ ਕਰਦੇ ਹਾਂ। ਹਾਂਜੀ, ਹੁਣ ਆਪਾਂ ਬਣਾਉਣ ਲੱਗੇ ਹਾਂ ਸ਼ਾਹੀ ਪਨੀਰ ਦੀ ਸਬਜ਼ੀ। ਆਪਾਂ ਬਿਲਕੁਲ ਸਿੰਪਲ ਤਰੀਕੇ ਨਾਲ ਬਣਾਵਾਂਗੇ, ਕੋਈ ਮਸਾਲੇ ਨਹੀਂ ਪਾਉਂਦੇ ਹੈਗੇ। ਤੇ ਹੁਣ ਇਹ ਤੇਲ ਦੇਖੋ ਚੰਗੀ ਤਰ੍ਹਾਂ ਗਰਮ ਹੋ ਗਿਆ। ਪਹਿਲਾਂ ਆਪਾਂ ਥੋੜਾ ਜਿਹਾ ਪਿਆਜ਼ ਪਾਵਾਂਗੇ ਇਹਦੇ ਵਿੱਚ, ਜਿਹੜਾ ਤੇਲ ਦੀ ਕੜੱਤਣ ਨਾ ਰਹੇ। ਜਿਹੜੇ ਆਪਾਂ ਪਿਆਜ਼ ਕੱਟੇ ਸੀ, ਇਹ ਆਪਾਂ ਪੀਸ ਲਏ। ਥੋੜਾ ਜਿਹਾ ਆਪਾਂ ਇਹਦੇ ਵਿੱਚ ਜੀਰਾ ਵੀ ਪੀਸ ਲਿਆ ਸੀ, ਸਾਬਤਾ ਜੀਰਾ ਨਹੀਂ ਪਾਉਂਦੇ ਹੈਗੇ। ਹੁਣ ਆਪਾਂ ਇਹਨਾਂ ਨੂੰ ਥੋੜਾ ਜਿਹਾ ਚੰਗੀ ਤਰ੍ਹਾਂ ਭੁੰਨ ਲਾਂਗੇ 5 ਕੁ ਮਿੰਟ। ਇਹਨੇ ਪਿਆਜ਼ ਥੋੜੇ ਜਿਹੇ ਬਰਾਊਨ ਜਿਹਾ ਹੋ ਜਾਣ ਦਿਓ ਇਹਨੂੰ, ਤੇ ਆਪਾਂ ਇਧਰੋਂ ਆਪਾਂ ਪਨੀਰ ਦੀ ਕਟਿੰਗ ਕਰ ਲੈਣੇ ਨੇ। ਥੋੜੇ ਜਿਹੇ ਪੀਸ ਛੋਟੇ ਕੱਟਾਂਗੇ, ਕਿਉਂਕਿ ਬੱਚਿਆਂ ਨੇ ਹੁਣ ਟਿਫਨ 'ਚ ਲੈ ਕੇ ਜਾਣੇ ਨੇ ਸਕੂਲ। ਕਮੈਂਟਾਂ ਦੇ ਵਿੱਚ ਤੁਸੀਂ ਜ਼ਰੂਰ ਦੱਸਿਓ ਵੀ ਮੱਝ ਦੇ ਦੁੱਧ ਦੇ ਵਿੱਚੋਂ ਕਿੰਨਾ ਕੁ ਪਨੀਰ ਨਿਕਲਦਾ। ਇਹ 2 ਕਿਲੋ ਚੋਂ ਆਪਣਾ ਪਾਈਆ ਤੋਂ ਥੋੜਾ ਜਿਹਾ ਵੱਧ ਨਿਕਲਿਆ, ਅੱਧਾ ਕਿਲੋ ਤੋਂ ਥੋੜਾ ਜਿਹਾ ਘੱਟ ਹੈ। ਤੁਸੀਂ ਦੱਸੋ ਇੱਕ ਵਾਰ ਵੀ ਮੱਝ ਦੇ ਦੁੱਧ ਚੋਂ ਵੀ ਇੰਨਾ ਹੀ ਨਿਕਲਦਾ ਜਾਂ ਇਹ ਤੋਂ ਵੱਧ ਨਿਕਲਦਾ। ਪਿਆਜ਼ ਆਪਣਾ ਬਰਾਊਨ ਜਿਹਾ ਹੋ ਗਿਆ, ਹੁਣ ਇਹ 'ਚ ਪਾ ਦਾਂਗੇ ਆਪਾਂ ਟਮਾਟਰ।
ਇਹ ਵੀ ਆਪਾਂ ਨੇ ਗ੍ਰਾਈਂਡ ਕਰ ਲਏ ਤੀ। ਹੁਣ ਇਹ ਆਪਣਾ ਮਸਾਲਾ ਬਣ ਕੇ ਤਿਆਰ ਹੋ ਗਿਆ। ਹੁਣ ਇਹਦੇ ਵਿੱਚ ਆਪਾਂ ਨੂਣ, ਮਿਰਚ, ਹਲਦੀ, ਇਹ ਤਿੰਨੇ ਚੀਜ਼ਾਂ ਆਪਦੇ ਸਵਾਦ ਅਨੁਸਾਰ ਪਾ ਸਕਦੇ ਹਾਂ। ਦੇਖੋ, ਨੂਣ ਵੱਧ ਖਾਂਦੇ ਹਾਂ, ਵੱਧ ਪਾ ਸਕਦੇ ਹਾਂ। ਤਿੰਨੇ ਚੀਜ਼ਾਂ ਚੰਗੀ ਤਰ੍ਹਾਂ ਭੁੰਨ ਲਓ ਇਹਨਾਂ ਨੂੰ। 10 ਮਿੰਟ ਚੰਗੀ ਤਰ੍ਹਾਂ ਭੁੰਨ ਲਓ, ਜਿੰਨਾ ਚਿਰ ਇਹ ਨਾ ਆਪਣਾ ਘਿਓ ਛੱਡੇ ਨਾ, ਓਨਾ ਚਿਰ ਇਹਨਾਂ ਨੂੰ ਥੋੜ੍ਹਾ ਜਿਹਾ ਫਲੇਮ ਲੋ ਕਰ ਦਿਓ, ਇਹਨੂੰ ਭੁੰਨਦੇ ਰਹੋ। ਮਸਾਲੇ ਨੇ ਦੇਖੋ ਘਿਓ ਛੱਡਤਾ। ਹੁਣ ਆਪਾਂ ਇਹਦੇ ਵਿੱਚ ਪਾਉਣੇ ਆ ਪਾਣੀ। ਥੋੜ੍ਹਾ ਜਿਹਾ ਪਾਣੀ ਹੋਰ ਪਾ ਦਿਓ, ਜਿੰਨਾ ਕੁ ਆਪਾਂ ਨੇ ਗਾੜ੍ਹੀ ਰੱਖਣੀ ਹੈ ਤਾਂ ਤਰੀ, ਥੋੜ੍ਹੀ ਜਿਹੀ ਘੱਟ ਪਾਣੀ ਪਾਓ। ਦੇਖੋ, ਆਪਾਂ ਨਾ ਜ਼ਿਆਦਾ ਗਾੜ੍ਹੀ ਰੱਖੀਏ, ਨਾ ਜ਼ਿਆਦਾ ਪਤਲੀ ਕਰੀਏ, ਇਸ ਤਰ੍ਹਾਂ ਦੀ ਤਰੀ ਰੱਖੋ। ਹੁਣ ਇਹਨੂੰ ਆਪਾਂ ਇੱਕ ਉਬਾਲੀ ਆਉਣ ਦਿੰਦੇ ਹਾਂ। ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਨਾ ਦੁੱਧ ਪਾ ਦਿੰਦੇ ਹਾਂ, ਇਹਦੇ ਨਾਲ ਥੋੜ੍ਹਾ ਜਿਹਾ ਟੇਸਟ ਫਰਕ ਪੈ ਜਾਂਦਾ, ਕਲਰ ਦਾ ਵੀ ਫਰਕ ਪੈ ਜਾਂਦਾ, ਥੋੜ੍ਹਾ ਜਿਹਾ ਟੇਸਟ ਦਾ ਵੀ ਫਰਕ ਪੈ ਜਾਂਦਾ। ਇਹ ਆਪਾਂ ਥੋੜ੍ਹੀ ਜਿਹੀ ਪਾ ਰਹੇ ਹਾਂ ਇਹਦੇ ਵਿੱਚ ਕਸਤੂਰੀ ਮੇਥੀ। ਪਿੰਡਾਂ ਦੇ ਵਿੱਚ ਸਵੇਰੇ ਧਨੀਏ ਵਾਲਾ ਕੋਈ ਆਉਂਦਾ ਨਹੀਂ ਹੈਗਾ, ਨਹੀਂ ਆਪਾਂ ਥੋੜ੍ਹਾ ਜਿਹਾ ਹਰਾ ਧਨੀਆ ਵੀ ਪਾ ਸਕਦੇ ਹਾਂ ਕੱਟ ਕੇ। ਬਸ ਹੁਣ ਆਪਾਂ ਇਹਨੂੰ ਥੋੜ੍ਹੇ ਜਿਹੇ ਟਾਈਮ ਲਈ ਢੱਕ ਕੇ ਰੱਖ ਦਾਂਗੇ। ਜਦੋਂ ਦੋ ਉਬਾਲ ਆ ਗਏ, ਉਦੋਂ ਬਾਅਦ ਆਪਾਂ ਪਨੀਰ ਪਾ ਦਾਂਗੇ। ਹਾਂਜੀ, ਹੁਣ ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ ਪਨੀਰ। ਆਪਾਂ ਇਹ 'ਚ ਕੋਈ ਵੀ ਮਸਾਲਾ ਨਹੀਂ ਪਾਇਆ, ਨਾ ਕੋਈ ਦੇਗੀ ਮਿਰਚ ਪਾਈ ਹੈ, ਕਿਉਂਕਿ ਬਾਜ਼ਾਰ ਦੇ ਸ਼ਾਹੀ ਪਨੀਰ ਤੇ ਫਿਰ ਘਰ ਦੇ 'ਚ ਕੀ ਫਰਕ ਰਹਿ ਜਾਊਗਾ, ਹਨਾ, ਜੇ ਮਸਾਲੇ ਹੀ ਪਾਉਂਦੇ ਨੇ। ਬਸ ਥੋੜ੍ਹਾ ਜਿਹਾ ਹੁਣ ਆਪਾਂ ਇਹ 'ਚ ਮੈਗੀ ਮਸਾਲਾ, ਇਹ ਵੀ ਬੱਚਿਆਂ ਕਰਕੇ, ਵੀ ਬੱਚਿਆਂ ਨੂੰ ਥੋੜ੍ਹਾ ਜਿਹਾ ਟੇਸਟੀ ਲੱਗੇ, ਥੋੜ੍ਹਾ ਜਿਹਾ ਤਾਂ ਪਾ ਰਹੇ ਹਾਂ। ਬਸ ਕੋਈ ਮਸਾਲਾ ਨਹੀਂ ਆਪਾਂ ਇਹ 'ਚ ਪਾਇਆ, ਇਹ ਥੋੜ੍ਹਾ ਜਿਹਾ ਮੈਗੀ ਮਸਾਲਾ ਪਾਇਆ ਹੈਗਾ ਬਸ। 5-4 ਮਿੰਟ ਥੋੜ੍ਹਾ ਜਿਹਾ ਇਹਨੂੰ ਸੇਕ ਲੱਗ ਜਾਣ ਦਿਓ ਪਨੀਰ ਨੂੰ। ਉਦੋਂ ਬਾਅਦ ਆਪਣਾ ਪਨੀਰ, ਸ਼ਾਹੀ ਪਨੀਰ ਬਣ ਕੇ ਰੈਡੀ ਹੈ। ਐਨੀ ਮਿਹਨਤ ਕਰਦੇ ਆ ਦੇਖੋ ਆਪਾਂ, ਹਨਾ, ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਉਂਕਿ ਫਿਰ ਅੱਗੇ ਤੋਂ ਥੋੜ੍ਹਾ ਜਿਹਾ ਨਾ ਹੌਸਲਾ ਮਿਲ ਜਾਂਦਾ ਵੀ ਹੁਣ ਅੱਜ ਵੀ ਵੀਡੀਓ ਬਣਾਈਏ ਰੋਜ਼ ਦੀ ਰੋਜ਼। ਹਾਂਜੀ, ਹੁਣ ਆਪਣਾ ਦੇਖੋ ਸ਼ਾਹੀ ਪਨੀਰ ਬਣ ਕੇ ਰੈਡੀ ਹੈ। ਇਹਦਾ ਕਲਰ ਵੀ ਦੇਖ ਸਕਦੇ ਹੋ ਤੁਸੀਂ, ਕਿੰਨਾ ਸੋਹਣਾ ਆਇਆ ਬਿਨਾਂ ਮਸਾਲਿਆਂ ਤੋਂ। ਧੰਨਵਾਦ।